ਗੁਰੂ ਅਮਰਦਾਸ ਜੀ ਦੇ ਸਮੇਂ ਗੁਰੂ ਰਾਮਦਾਸ ਜੀ ਲਾਹੌਰ ਗਏ ਸਨ। ਜਦੋਂ ਗੋਇੰਦਵਾਲ ਦੇ ਮਰਵਾਹਿਆਂ ਨੇ ਮੁਕੱਦਮਾ ਕੀਤਾ ਸੀ, ਉਸ ਸਮੇਂ ਗੁਰੂ ਰਾਮਦਾਸ ਜੀ ਆਪਣਾ ਘਰ-ਬਾਰ ਵੀ ਦੇਖ ਆਏ ਸਨ। ਗੁਰੂ ਜੀ ਨੂੰ ਉਸ ਸਮੇਂ ਆਪਣੇ ਮਿੱਤਰ ਅਤੇ ਸ਼ਰੀਕੇ ਦੇ ਚਾਚੇ ਤਾਏ ਮਿਲੇ ਸਨ, ਪਰ ਉਹਨਾਂ ਦੇ ਹਿਰਦੇ ਦੇ ਵਿੱਚੋਂ ਅਜੇ ਓਪਰਾਪਣ ਦੂਰ ਨਹੀਂ ਸੀ ਹੋਇਆ। ਉਸ ਵੇਲੇ ਉਹਨਾਂ ਨੂੰ ਪਤਾ ਲੱਗਾ ਸੀ ਕਿ ਸੋਢੀ ਹਰਦਾਸ ਜੀ ਦਾ ਪੁੱਤਰ ਸਤਿਗੁਰੂ ਅਮਰਦਾਸ ਜੀ ਕੋਲ ਰਹਿਣ ਲੱਗ ਪਿਆ ਹੈ। ਜਦੋਂ ਗੁਰੂ ਰਾਮਦਾਸ ਜੀ ਸੁਤੰਤਰ ਗੁਰੂ ਬਣ ਗਏ ਤਾਂ ਸ਼ਰੀਕਾਂ ਤੇ ਉਹਨਾਂ ਦੇ ਮਿੱਤਰਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਫਿਰ ਉਹ ਜਿੱਥੇ ਵੀ ਬੈਠਦੇ, ਉੱਥੇ ਹੀ ਆਖਦੇ, ਜੀ ਉਹ ਸਤਿਗੁਰੂ ਜੀ ਸਾਡੇ ਭਤੀਜੇ ਹਨ, ਜੀ ਮੇਰੇ ਭਰਾ ਲੱਗਦੇ ਨੇ। ਸਤਿਗੁਰੂ ਰਾਮਦਾਸ ਜੀ ਦੇ ਤਾਏ ਦਾ ਪੁੱਤਰ ਭਰਾ ਸਹਾਰੀ ਮੱਲ ਸੀ। ਉਸ ਦੇ ਪੁੱਤਰ ਦਾ ਵਿਆਹ ਆਇਆ। ਉਸ ਨੇ ਸਲਾਹ ਕੀਤੀ ਕਿ ਜੇ ਸਤਿਗੁਰੂ ਜੀ ਉਸ ਦੇ ਪੁੱਤਰ ਦੇ ਵਿਆਹ ਸਮੇਂ ਲਾਹੌਰ ਆ ਜਾਣ ਤਾਂ ਸਹਾਰੀ ਮੱਲ ਦੀ ਵਡਿਆਈ ਹੋ ਜਾਵੇਗੀ, ਨਾਲੇ ਲੋਕਾਂ ਨੂੰ ਪਤਾ ਲੱਗ ਜਾਵੇਗਾ ਕਿ ਸਹਾਰੀ ਮੱਲ ਬੜੀ ਵੱਡੀ ਹਸਤੀ ਦਾ ਰਿਸ਼ਤੇਦਾਰ ਹੈ। ਉਹ ਘਰਦਿਆਂ ਨਾਲ ਸਲਾਹ ਕਰਕੇ ਰਾਮਦਾਸਪੁਰ ਸਤਿਗੁਰੂ ਜੀ ਪਾਸ ਆ ਪਹੁੰਚਾ। ਜਦੋਂ ਉਹ ਸਤਿਗੁਰੂ ਜੀ ਨੂੰ ਮਿਲਿਆ ਤਾਂ ਗੁਰੂ ਰਾਮਦਾਸ ਜੀ ਨੇ ਉਸ ਨੂੰ ਵੱਡਾ ਭਰਾ ਸਮਝ ਕੇ ਉਸ ਦਾ ਬਹੁਤ ਸਤਿਕਾਰ ਕੀਤਾ। ਆਦਰ ਮਾਣ ਦੇ ਕੇ ਬਿਠਾਇਆ, ਪ੍ਰੇਮ ਤੇ ਧਿਆਨ ਨਾਲ ਉਸ ਦੀ ਗੱਲਬਾਤ ਸੁਣੀ। ਸਹਾਰੀ ਮੱਲ ਨੇ ਬੇਨਤੀ ਕੀਤੀ, ਮੇਰੇ ਪੁੱਤਰ ਤੇ ਤੁਸਾਂ ਦੇ ਭਤੀਜੇ ਦਾ ਵਿਆਹ ਹੈ। ਇਸ ਸ਼ੁਭ ਮੌਕੇ ਸਮੇਂ ਆਪ ਜੀ ਮੇਰੇ ਸਾਥ ਲਾਹੌਰ ਚੱਲੋ। ਉੱਥੇ ਸਾਰੇ ਭਰਾ ਭਾਈ ਤੇ ਰਿਸ਼ਤੇਦਾਰ ਆਏ ਹੋਣਗੇ, ਉਹ ਸਾਰੇ ਆਪ ਦੇ ਦਰਸ਼ਨ ਕਰਨਾ ਚਾਹੁੰਦੇ ਹਨ। ਤੁਸੀਂ ਮੇਰੇ ਸਾਥ ਜ਼ਰੂਰ ਚੱਲੋ। ਗੁਰੂ ਰਾਮਦਾਸ ਜੀ ਨੇ ਉੱਤਰ ਦਿੱਤਾ, ਅਸਾਂ ਨੂੰ ਜਾਣ ਵਾਸਤੇ ਕੋਈ ਝਿਜਕ ਨਹੀਂ, ਪਰ ਸਵਾਲ ਇਹ ਉਤਪੰਨ ਹੁੰਦਾ ਹੈ ਕਿ ਜੇ ਅਸੀਂ ਚਲੇ ਗਏ ਤਾਂ ਸੰਗਤਾਂ ਬਹੁਤ ਆ ਜਾਣੀਆਂ ਹਨ। ਅਗਲੇ ਘਰ ਬਹੁਤ ਜ਼ਿਆਦਾ ਸੰਗਤਾਂ ਪਹੁੰਚ ਗਈਆਂ ਤਾਂ ਉਹਨਾਂ ਨੂੰ ਪ੍ਰਸ਼ਾਦ ਤੇ ਸੰਗਤ ਦੇ ਬੈਠਣ ਦਾ ਪ੍ਰਬੰਧ ਕਰਨਾ ਔਖਾ ਹੋ ਜਾਵੇਗਾ। ਅਸੀਂ ਬਾਅਦ ਵਿੱਚ ਆ ਜਾਵਾਂਗੇ, ਫਿਲਹਾਲ ਤੁਸੀਂ ਕਿਸੇ ਆਪਣੇ ਭਤੀਜੇ ਨੂੰ ਨਾਲ ਲੈ ਜਾਵੋ। ਸਹਾਰੀ ਮੱਲ ਸੋਚੀਂ ਪੈ ਗਿਆ ਕਿ ਇਹ ਸੱਚ ਹੈ, ਗੁਰੂ ਜੀ ਦੇ ਜਾਣ 'ਤੇ ਹਜ਼ਾਰਾਂ ਲੋਕਾਂ ਨੇ ਦਰਸ਼ਨ ਕਰਨ ਵਾਸਤੇ ਆ ਜਾਣਾ ਹੈ। ਲੋਕ ਸਤਿਗੁਰੂ ਜੀ ਦੇ ਬਹੁਤ ਸ਼ਰਧਾਲੂ ਹਨ, ਮੇਰੇ ਕੁੜਮਾਂ ਨੂੰ ਔਖਾ ਹੋ ਜਾਵੇਗਾ। ਜੇ ਉਹ ਯੋਗ ਪ੍ਰਬੰਧ ਨਾ ਕਰ ਸਕੇ ਤਾਂ ਦੋਹਾਂ ਪਾਸਿਆਂ ਦੀ ਬਦਨਾਮੀ ਹੋਵੇਗੀ। ਉਸ ਨੇ ਇਹ ਸੋਚ ਕੇ ਕਿਹਾ, ਚੰਗਾ ਜੀ, ਫਿਰ ਪ੍ਰਿਥੀ ਚੰਦ ਜੀ ਨੂੰ ਭੇਜ ਦੇਵੋ। ਫਿਰ ਆਪ ਨੇ ਵਿਆਹ ਦੇ ਪਿੱਛੋਂ ਦਰਸ਼ਨ ਦੇ ਦੇਣੇ। ਗੁਰੂ ਜੀ ਨੇ ਕਿਹਾ, ਜੇ ਕਰਤਾਰ ਦਾ ਹੁਕਮ ਹੋਇਆ ਤਾਂ ਜ਼ਰੂਰ ਆਵਾਂਗੇ।
ਗੁਰੂ ਜੀ ਨੇ ਫੈਸਲਾ ਕੀਤਾ ਕਿ ਸਹਾਰੀ ਮੱਲ ਦੇ ਲੜਕੇ ਦੇ ਵਿਆਹ ਸਮੇਂ ਵੱਡੇ ਸਾਹਿਬਜ਼ਾਦੇ ਪ੍ਰਿਥੀ ਚੰਦ ਜੀ ਚਲੇ ਜਾਣਗੇ। ਇਸ ਗੱਲ ਦਾ ਪਤਾ ਜਦ ਪ੍ਰਿਥੀ ਚੰਦ ਜੀ ਨੂੰ ਪਤਾ ਲੱਗਾ, ਉਸ ਨੇ ਆਪਣੀ ਪਤਨੀ ਨਾਲ ਜਾ ਗੱਲ ਕੀਤੀ। ਉਸ ਦੀ ਪਤਨੀ ਬਹੁਤ ਹੁਸ਼ਿਆਰ ਸੀ। ਉਸ ਨੇ ਪ੍ਰਿਥੀ ਚੰਦ ਨੂੰ ਕਿਹਾ, ਤੁਸੀਂ ਲਾਹੌਰ ਨਾ ਜਾਣਾ, ਇਹ ਤੁਹਾਡੇ ਪਿਤਾ ਦੀ ਕੋਈ ਚਾਲ ਹੈ, ਉਹ ਗੁਰਿਆਈ ਦੇਣਾ ਚਾਹੁੰਦੇ ਨੇ। ਮੈਂ ਇਹ ਸਭ ਬਿਉਂਤਾਂ ਸੁਣ ਚੁੱਕੀ ਹਾਂ, ਐਵੇਂ ਭੋਲੇ ਨਾ ਬਣੋ, ਕਿਸੇ ਨਾ ਕਿਸੇ ਬਹਾਨੇ ਨਾਂਹ ਕਰ ਦੇਵੋ। ਪ੍ਰਿਥੀ ਚੰਦ ਨੇ ਕਿਹਾ ਕਿ ਮੈਂ ਸਭ ਸਮਝਦਾ ਹਾਂ। ਮੈਂ ਆਪ ਹੀ ਲਾਹੌਰ ਨਹੀਂ ਜਾਣਾ ਚਾਹੁੰਦਾ, ਬਾਹਰ ਜਾਣ 'ਤੇ ਘਾਟ ਹੀ ਘਾਟ ਹੈ। ਕਾਰ ਭੇਟ ਨੂੰ ਸੰਭਾਲਣਾ ਵੀ ਹੋਇਆ। ਮੈਂ ਗੁਰਗੱਦੀ ਉੱਪਰ ਆਪਣੇ ਛੋਟੇ ਭਰਾ ਨੂੰ ਕਦੀ ਨਹੀਂ ਬੈਠਣ ਦੇਵਾਂਗਾ। ਸਵੇਰ ਹੋਈ, ਨਿਤਨੇਮ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਪ੍ਰਿਥੀ ਚੰਦ ਨੂੰ ਆਪਣੇ ਕੋਲ ਸੱਦਿਆ ਤੇ ਕਿਹਾ, ਆਪਣੇ ਤਾਏ ਜੀ ਦੇ ਨਾਲ ਲਾਹੌਰ ਜਾਓ, ਤੁਸਾਂ ਦੇ ਭਰਾ ਦਾ ਵਿਆਹ ਹੈ। ਇਸ ਬਹਾਨੇ ਆਪਣੇ ਤਾਇਆ ਚਾਚਿਆਂ ਨੂੰ ਮਿਲ ਆਓਗੇ। ਪ੍ਰਿਥੀ ਚੰਦ ਨੇ ਉਸ ਸਮੇਂ ਉੱਤਰ ਦਿੱਤਾ, ਪਿਤਾ ਜੀ, ਮੇਰਾ ਜਾਣਾ ਔਖਾ ਹੈ। ਇੱਕ ਵਾਹੀ ਦੀ ਦੇਖਭਾਲ ਕਰਦਾ ਹਾਂ ਤੇ ਦੂਜਾ ਕਾਰ ਭੇਟਾਂ ਨੂੰ ਸੰਭਾਲਣਾ ਤੇ ਸਿੱਖ ਸੇਵਕਾਂ ਤੇ ਜਾਤਰੂਆਂ ਦੀ ਸੇਵਾ ਸੰਭਾਲ ਵੀ ਮੇਰੀ ਹੀ ਜ਼ਿੰਮੇਵਾਰੀ ਹੈ। ਤੁਸੀਂ ਮੇਰੇ ਛੋਟੇ ਭਰਾ ਅਰਜਨ ਜੀ ਨੂੰ ਭੇਜ ਦੇਵੋ, ਉਹ ਸਾਰਾ ਦਿਨ ਵਿਹਲਾ ਹੀ ਬੈਠਾ ਰਹਿੰਦਾ ਹੈ। ਗੁਰੂ ਰਾਮਦਾਸ ਜੀ ਆਪਣੇ ਪੁੱਤਰ ਪ੍ਰਿਥੀ ਚੰਦ ਦੇ ਸੁਭਾਅ ਨੂੰ ਜਾਣਦੇ ਸਨ। ਜਦੋਂ ਉਸ ਨੇ ਨਾਂਹ ਕਰ ਦਿੱਤੀ ਤਾਂ ਸਤਿਗੁਰਾਂ ਨੇ ਅੱਗੇ ਕੋਈ ਬਚਨ ਨਹੀਂ ਕੀਤਾ। ਉਹਨਾਂ ਨੇ ਕਿਹਾ, ਚੰਗਾ ਬੇਟਾ, ਉਹਨਾਂ ਨੂੰ ਹੀ ਭੇਜ ਦਿੰਦੇ ਹਾਂ, ਜਾਓ ਤੁਸੀਂ ਕੰਮ ਧੰਦਾ ਕਰੋ। ਆਪਣੇ ਪਿਤਾ ਦੇ ਇਹ ਬਚਨ ਸੁਣ ਕੇ ਪ੍ਰਿਥੀ ਚੰਦ ਉਹਨਾਂ ਦੇ ਕੋਲੋਂ ਉੱਠਦੇ ਖਿਸਕ ਤੁਰਿਆ। ਇਸ ਤੋਂ ਉਪਰੰਤ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਕੋਲ ਸੱਦਿਆ। ਗੁਰੂ ਅਰਜਨ ਜੀ ਨੇ ਪਿਤਾ ਦੇ ਚਰਨਾਂ ਦੇ ਉੱਪਰ ਮੱਥਾ ਟੇਕਿਆ, ਫਿਰ ਦੋਵੇਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਪੁੱਛਿਆ, ਪਿਤਾ ਜੀ, ਕੀ ਆਗਿਆ ਹੈ? ਪੁੱਤਰ ਜੀ, ਤੇਰੇ ਤਾਇਆ ਜੀ ਲਾਹੌਰੋਂ ਆਏ ਹਨ, ਇਹਨਾਂ ਦੇ ਸੁਪੁੱਤਰ ਤੇ ਤੁਸਾਂ ਦੇ ਭਰਾ ਦਾ ਵਿਆਹ ਹੈ। ਇਸ ਲਈ ਆਪ ਨੂੰ ਇਹਨਾਂ ਦੇ ਨਾਲ ਜਾਣਾ ਹੈ। ਦੇਖਣਾ ਜਦੋਂ ਅਸੀਂ ਸੱਦਾਂਗੇ ਉਸ ਸਮੇਂ ਹੀ ਆ ਜਾਣਾ। ਗੁਰੂ ਅਰਜਨ ਜੀ ਨੇ ਕਿਹਾ, ਜੋ ਆਗਿਆ ਪਿਤਾ ਜੀ, ਮੈਂ ਹੁਣੇ ਤਿਆਰ ਹੋ ਕੇ ਆਇਆ। ਇਸ ਤੋਂ ਉਪਰੰਤ ਗੁਰੂ ਅਰਜਨ ਜੀ ਨੇ ਆਪਣੇ ਪਿਤਾ ਗੁਰੂ ਰਾਮਦਾਸ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਆਪਣੇ ਤਾਇਆ ਸਹਾਰੀ ਮੱਲ ਦੇ ਨਾਲ ਲਾਹੌਰ ਨੂੰ ਤੁਰ ਪਏ। ਤੁਰਨ ਵੇਲੇ ਸਤਿਗੁਰੂ ਜੀ ਨੇ ਸਾਰੇ ਕਾਰਜ ਬਾਰੇ ਸਮਝਾ ਦਿੱਤਾ, ਜੋ ਜੋ ਕਾਰਜ ਕਰਨੇ ਸਨ। ਪੁੱਤਰ ਜੀ, ਦੁਨੀਆਂਦਾਰੀ ਦੇ ਕਾਰਜ ਕਰਦਿਆਂ ਹੋਇਆਂ ਵਿਆਹ ਦੇ ਵਿੱਚ ਖੁਸ਼ੀਆਂ ਦੇ ਮੰਗਲਾਂ ਸਮੇਂ ਦੇਖਣਾ ਕਿਤੇ ਪਰਮੇਸ਼ਰ ਨੂੰ ਨਾ ਭੁੱਲ ਜਾਣਾ।
ਗੁਰੂ ਰਾਮਦਾਸ ਜੀ ਸਮਝ ਗਏ, ਉਹ ਸਮਾਂ ਛੇਤੀ ਹੀ ਆਉਣ ਵਾਲਾ ਹੈ ਜਦ ਅਸਾਂ ਨੇ ਉਸ ਕਰਤਾਰ ਦੇ ਕੋਲ ਪਹੁੰਚ ਜਾਣਾ ਹੈ। ਇਸ ਲਈ ਆਪ ਜੀ ਨੇ ਬਾਬਾ ਬੁੱਢਾ ਤੇ ਹੋਰ ਸਿੱਖਾਂ ਨਾਲ ਗੁਰਿਆਈ ਦੇਣ ਸੰਬੰਧੀ ਵਿਚਾਰ ਕੀਤੀ। ਆਪ ਜੀ ਨੇ ਸਾਰਿਆਂ ਨੂੰ ਦੱਸਿਆ ਕਿ ਗੁਰਿਆਈ ਦਾ ਤਿਲਕ ਗੁਰੂ ਅਰਜਨ ਦੇਵ ਜੀ ਦੇ ਮਸਤਕ 'ਤੇ ਲਾਉਣਾ ਚਾਹੁੰਦੇ ਹਨ। ਕਿਸੇ ਨਾ ਕਿਸੇ ਤਰ੍ਹਾਂ ਇਸ ਵਿਚਾਰ ਦੀ ਚਰਚਾ ਦੀ ਗੱਲ ਪ੍ਰਿਥੀ ਚੰਦ ਦੇ ਕੰਨੀਂ ਪੈ ਗਈ। ਉਸ ਨੇ ਗੁਰਿਆਈ ਹਾਸਲ ਕਰਨ ਵਾਸਤੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਉਸ ਨੇ ਮਸੰਦਾਂ ਤੇ ਸਿੱਖ ਸ਼ਰਧਾਲੂਆਂ ਨੂੰ ਆਪਣੇ ਪੱਖ ਵੱਲ ਕਰਨਾ ਸ਼ੁਰੂ ਕਰ ਦਿੱਤਾ। ਪਰ ਝੂਠ ਸੱਚ ਅੱਗੇ ਬਹੁਤਾ ਚਿਰ ਨਹੀਂ ਟਿਕ ਸਕਦਾ। ਸਾਰਿਆਂ ਨੇ ਇਹ ਕਹਿ ਦਿੱਤਾ, ਅਗਰ ਆਪ ਨੂੰ ਸਤਿਗੁਰੂ ਜੀ ਨੇ ਗੁਰਿਆਈ ਬਖ਼ਸ਼ ਦਿੱਤੀ ਤਾਂ ਤੁਸੀਂ ਗੁਰੂ ਹੋਵੋਗੇ, ਅਸੀਂ ਤਾਂ ਹੁਕਮ ਦੀ ਪਾਲਣਾ ਕਰਦੇ ਹਾਂ। ਇਸ ਤੋਂ ਬਾਅਦ ਪ੍ਰਿਥੀ ਚੰਦ ਨੇ ਬਾਹਰੋਂ ਆਈ ਸੰਗਤ ਵੱਲੋਂ ਜੋ ਕਾਰ ਭੇਟਾ ਆਉਂਦੀ ਸੀ ਉਸ ਵਿੱਚ ਬੇਈਮਾਨੀ ਕਰਨੀ ਸ਼ੁਰੂ ਕਰ ਦਿੱਤੀ। ਕੁਝ ਹਿੱਸਾ ਘਰ ਲੈ ਜਾਣ ਲੱਗੇ। ਉੱਧਰ ਗੁਰੂ ਅਰਜਨ ਦੇਵ ਜੀ ਨੇ ਵਿਆਹ ਤੋਂ ਬਾਅਦ ਛੇਤੀ ਹੀ ਲਾਹੌਰੋਂ ਮੁੜ ਆਉਣਾ ਸੀ, ਪਰ ਜਿੰਨਾ ਚਿਰ ਗੁਰੂ ਜੀ ਹੁਕਮ ਨਾ ਕਰਨ, ਓਨਾ ਚਿਰ ਨਾ ਆਉਣਾ। ਗੁਰੂ ਰਾਮਦਾਸ ਜੀ ਦੁਆਰਾ ਦਿੱਤਾ ਇਹ ਬਚਨ ਸੀ, ਜਿਸ ਦੀ ਪਾਲਣਾ ਗੁਰੂ ਅਰਜਨ ਦੇਵ ਜੀ ਕਰ ਰਹੇ ਸਨ। ਕਈ ਦਿਨ ਬੀਤ ਗਏ ਲਾਹੌਰ ਬੈਠੇ ਗੁਰੂ ਅਰਜਨ ਦੇਵ ਜੀ ਨੂੰ ਹੁਕਮ ਦੀ ਉਡੀਕ ਕਰਦੇ ਹੋਏ। ਸਿੱਖ ਸੰਗਤ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਰਹਿੰਦੇ ਸਨ। ਇਸ ਲਈ ਆਪ ਜੀ ਨੇ ਪਿਤਾ ਜੀ ਦੇ ਹੁਕਮ ਅਨੁਸਾਰ ਕਰਤਾਰ ਦਾ ਸਿਮਰਨ ਕਰਨਾ ਜਾਰੀ ਰੱਖਿਆ ਤੇ ਜੋ ਵੀ ਸਿੱਖ ਸੰਗਤਾਂ ਆਉਂਦੀਆਂ ਉਹਨਾਂ ਨੂੰ ਉਪਦੇਸ਼ ਦਿੰਦੇ ਰਹੇ ਸੱਚ ਦੇ ਮਾਰਗ 'ਤੇ ਚੱਲਣ ਦਾ, ਉਸ ਖੁਦਾ ਦੀ ਬੰਦਗੀ ਦਾ ਜੋ ਸਰਬ ਸ਼੍ਰੇਸ਼ਠ ਹੈ, ਜਿਸ ਨੇ ਸਾਰੀ ਦੁਨੀਆ ਸਾਜੀ ਹੈ। ਗੁਰੂ ਅਰਜਨ ਦੇਵ ਜੀ ਵਿਸਾਖ ਵਿੱਚ ਲਾਹੌਰ ਗਏ ਸਨ। ਵਿਸਾਖ, ਜੇਠ, ਹਾੜ੍ਹ ਮਹੀਨਾ ਬੀਤ ਚੁੱਕਾ ਸੀ, ਪਰ ਸਤਿਗੁਰੂ ਜੀ ਦੇ ਵੱਲੋਂ ਕੋਈ ਵੀ ਸੰਦੇਸ਼ ਨਾ ਪਹੁੰਚਿਆ। ਸਤਿਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਇੱਕ ਤੜਪ ਬਣ ਗਈ। ਇਸ ਲਈ ਸਿੱਖ ਸੇਵਕਾਂ ਦੇ ਨਾਲ ਗੱਲਾਂ ਬਾਤਾਂ ਕਰਦਿਆਂ ਆਪ ਦੀ ਲਿਵ ਗੁਰਚਰਨਾਂ ਨਾਲ ਜੁੜੀ ਰਹਿੰਦੀ। ਇੱਕ ਦਿਨ ਦੁਪਹਿਰ ਦਾ ਸਮਾਂ ਸੀ ਤੇ ਸ਼ੀਤਲ ਹਵਾ ਵਗ ਰਹੀ ਸੀ। ਅਸਮਾਨ ਉੱਤੇ ਚਿੱਟੇ ਬਗਲੇ ਉਡਾਰੀਆਂ ਮਾਰ ਰਹੇ ਸਨ ਤੇ ਮੋਰ ਚਹਿਕ ਰਹੇ ਸਨ। ਉਸ ਸਮੇਂ ਆਪ ਦੇ ਮਨ ਦੇ ਵਿੱਚ ਖਿਆਲ ਪ੍ਰਗਟ ਹੋ ਰਹੇ ਸਨ। ਕਲਮ, ਦਵਾਤ ਤੇ ਕਾਗਜ਼ ਫੜ ਕੇ ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਵੱਲ ਚਿੱਠੀ ਲਿਖਣੀ ਸ਼ੁਰੂ ਕਰ ਦਿੱਤੀ। ਚਿੱਠੀ ਉੱਤੇ ਨੰਬਰ ਇੱਕ ਪਾਇਆ ਤੇ ਸ਼ਬਦ ਉਚਾਰਨ ਕਰਦਿਆਂ ਲਿਖਿਆ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ।
ਹਉ ਘੋਲੀ ਜੀਉ ਘੋਲ ਘੁਮਾਈ ਗੁਰ ਦਰਸ਼ਨ ਸੰਤ ਪਿਆਰੇ ਜੀਉ।
ਜਿਸ ਦਾ ਅਰਥ, ਹੇ ਸਤਿਗੁਰੂ ਜੀ, ਮੇਰਾ ਮਨ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਤੜਫ਼ ਰਿਹਾ ਹੈ। ਜਿਵੇਂ ਚਾਤ੍ਰਿਕ ਆਪਣੇ ਪਿਆਰੇ ਨੂੰ ਮਿਲਣ ਖਾਤਰ ਵਿਰਲਾਪ ਕਰਦਾ ਹੈ, ਸਤਿਗੁਰੂ ਜੀ, ਆਪ ਜੀ ਦੇ ਦਰਸ਼ਨ ਦੀ ਪਿਆਸ ਇੰਨੀ ਲੱਗੀ ਹੈ ਕਿ ਉਹ ਕਿਸੇ ਜਲ ਨਾਲ ਨਹੀਂ ਲਹਿ ਸਕਦੀ। ਸਿਰਫ਼ ਆਪ ਜੀ ਦੇ ਦਰਸ਼ਨ ਕੀਤਿਆਂ ਹੀ ਮਨ ਸ਼ਾਂਤ ਹੋ ਸਕਦਾ ਹੈ। ਚਿੱਠੀ ਸੰਪੂਰਨ ਕਰਕੇ ਆਪਣੇ ਦਸਤਖ਼ਤ ਕਰਕੇ ਇੱਕ ਸਿੱਖ ਨੂੰ ਕਿਹਾ ਕਿ ਇਸ ਨੂੰ ਰਾਮਦਾਸਪੁਰ ਲੈ ਜਾਵੋ ਤੇ ਸਤਿਗੁਰੂ ਦੇ ਚਰਨਾਂ ਵਿੱਚ ਜਾ ਰੱਖੋ। ਉਹ ਸਿੱਖ ਪੈਂਤੀ ਮੀਲ ਦਾ ਸਫ਼ਰ ਤੈਅ ਕਰਕੇ ਰਾਮਦਾਸਪੁਰ ਪਹੁੰਚ ਗਿਆ। ਉੱਥੇ ਪਹਿਲਾਂ ਹੀ ਪ੍ਰਿਥੀ ਚੰਦ ਨੇ ਮਸੰਦਾਂ ਤੇ ਸੇਵਕਾਂ ਨੂੰ ਇਹ ਸਮਝਾ ਕੇ ਹੁਸ਼ਿਆਰ ਕੀਤਾ ਹੋਇਆ ਸੀ ਕਿ ਕੋਈ ਵੀ ਚਿੱਠੀ ਲਾਹੌਰੋਂ ਆਵੇ, ਉਹ ਸਤਿਗੁਰੂ ਜੀ ਦੇ ਅੱਗੇ ਪੇਸ਼ ਕਰਨ ਤੋਂ ਪਹਿਲਾਂ ਮੈਨੂੰ ਦਿਖਾਈ ਜਾਵੇ। Guru Arjan Dev ji ਦੀ ਚਿੱਠੀ ਸਿੱਖ ਦੇ ਕੋਲੋਂ ਇੱਕ ਮਸੰਦ ਨੇ ਫੜ ਲਈ ਤੇ ਸਿੱਖ ਨੂੰ ਕਿਹਾ, ਹੇ ਪੁਰਸ਼ਾ, ਚਿੱਠੀ ਸਤਿਗੁਰੂ ਜੀ ਦੇ ਪਾਸ ਪਹੁੰਚ ਜਾਵੇਗੀ, ਤੁਸੀਂ ਗੁਰੂ ਕੇ ਲੰਗਰ 'ਚੋਂ ਪ੍ਰਸ਼ਾਦਾ ਛਕ ਕੇ ਆਰਾਮ ਕਰ ਲਵੋ। ਭੋਲੇ ਸਿੱਖ ਨੂੰ ਕੀ ਪਤਾ ਸੀ ਕਿ ਸੱਚੇ ਸਤਿਗੁਰੂ ਦੇ ਦਰਬਾਰ ਵਿੱਚ ਵੀ ਠੱਗ ਵੱਸਦੇ ਹਨ। ਉਹ ਸਿੱਖ ਤਾਂ ਗੁਰੂ ਕੇ ਲੰਗਰ ਵੱਲ ਚਲਾ ਗਿਆ। ਮਸੰਦ ਨੇ ਚਿੱਠੀ ਪ੍ਰਿਥੀ ਚੰਦ ਨੂੰ ਜਾ ਫੜਾਈ। ਉਸ ਨੇ ਚਿੱਠੀ ਪੜ੍ਹ ਕੇ ਆਪਣੇ ਚੋਲੇ ਦੀ ਜੇਬ ਦੇ ਵਿੱਚ ਰੱਖ ਲਈ ਤੇ ਗੁਰੂ ਜੀ ਦੇ ਹਜ਼ੂਰ ਪੇਸ਼ ਨਾ ਕੀਤੀ। ਉੱਧਰ Guru Arjan Dev ji ਉੱਤਰ ਦੀ ਉਡੀਕ ਕਰਦੇ ਰਹੇ, ਇੱਧਰ ਪ੍ਰਿਥੀ ਚੰਦ ਨੂੰ ਰਤਾ ਪਰਵਾਹ ਨਹੀਂ ਸੀ। ਕਈ ਦਿਨ ਗੁਜ਼ਰ ਜਾਣ ਤੋਂ ਬਾਅਦ ਦੂਸਰੀ ਪ੍ਰੇਮ ਪਾਤੀ ਇਉਂ Guru Arjan Dev ji ਨੇ ਲਿਖੀ।
ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨਿ ਬਾਣੀ। ਚਿਰ ਹੋਆ ਦੇਖੇ ਸਾਰਿੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਉ। ਹਉ ਘੋਲੀ ਹਉ ਘੋਲ ਘੁਮਾਈ ਗੁਰ ਸੱਜਣ ਮੀਤ ਮੁਰਾਰੇ ਜੀਉ।
ਇਸ ਦਾ ਅਰਥ, ਹੇ ਸਤਿਗੁਰੂ ਜੀ, ਆਪ ਜੀ ਦਾ ਸੁੰਦਰ ਚਿਹਰਾ ਹੈ ਤੇ ਆਪ ਦੀ ਬਾਣੀ ਦੇ ਵਿੱਚ ਬਹੁਤ ਰਸ ਤੇ ਜੀਵਨ ਅੰਮ੍ਰਿਤ ਦੀ ਮਿਠਾਸ ਹੈ। ਆਪ ਪਰਮਾਤਮਾ ਰੂਪ ਹੋ। ਆਪ ਜੀ ਦੇ ਦਰਸ਼ਨ ਕੀਤਿਆਂ ਬੜਾ ਚਿਰ ਹੋ ਗਿਆ ਹੈ। ਜਿਸ ਦੇਸ਼ ਆਪ ਵੱਸਦੇ ਜੇ ਉਹ ਦੇਸ਼ ਪੂਜਣ ਤੇ ਸਤਿਕਾਰਯੋਗ ਹੈ। ਮੈਂ ਬਲਿਹਾਰੇ ਜਾਂਦਾ ਹਾਂ, ਆਪ ਮੇਰੇ ਪਿਆਰੇ ਹੋ ਤੇ ਸਹਾਇਕ ਸਤਿਗੁਰੂ ਹੋ। Guru Arjan Dev ji ਨੇ ਦੂਸਰੇ ਸਿੱਖ ਨੂੰ ਸੱਦਿਆ ਤੇ ਚਿੱਠੀ ਦੇ ਕੇ ਰਾਮਦਾਸਪੁਰ ਵੱਲ ਤੋਰ ਦਿੱਤਾ। ਇਹ ਚਿੱਠੀ ਵੀ ਪ੍ਰਿਥੀ ਚੰਦ ਦੇ ਹੱਥ ਆ ਗਈ। ਉਸ ਨੇ ਉਹ ਵੀ ਗੁਰੂ ਜੀ ਨੂੰ ਨਾ ਦਿਖਾਈ। ਕੁਝ ਦਿਨ ਉਡੀਕਣ ਦੇ ਪਿੱਛੋਂ Guru Arjan Dev ji ਨੇ ਤੀਸਰੀ ਚਿੱਠੀ ਲਿਖੀ। ਇਕ ਘੜੀ ਨ ਮਿਲਤੇ ਤਾਂ ਕਲਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਮੋਹਿ ਰੈਨ ਨ ਵਿਹਾਵੈ ਨੀਂਦ ਨ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜੀਉ ਘੋਲ ਘੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਉ।
ਇਸ ਦਾ ਅਰਥ ਹੈ, ਹੇ ਸੱਚੇ ਪਾਤਸ਼ਾਹ, ਜਦੋਂ ਮੈਂ ਤੁਹਾਨੂੰ ਇੱਕ ਘੜੀ ਭਰ ਵੀ ਨਹੀਂ ਮਿਲਦਾ ਤਾਂ ਮੇਰੇ ਭਾ ਦਾ ਕਲਯੁੱਗ ਹੋ ਜਾਂਦਾ ਹੈ। ਹੇ ਪ੍ਰਭੂ, ਹੁਣ ਕਦੋਂ ਮੇਲ ਹੋਵੇਗਾ? ਮੇਰਾ ਤਾਂ ਚਿੱਤ ਨਹੀਂ ਲੱਗਦਾ, ਨਾ ਹੀ ਨੀਂਦ ਆਉਂਦੀ ਹੈ। ਆਪ ਜੀ ਦੇ ਦਰਸ਼ਨ ਕਰਨ ਵਾਸਤੇ ਮੇਰਾ ਮਨ ਤੜਪ ਰਿਹਾ ਹੈ। ਮਿਹਰ ਕਰੋ, ਆਪ ਜੀ ਮੇਰੇ 'ਤੇ ਦਇਆ ਕਰੋ, ਆਪਣੇ ਕੋਲ ਬੁਲਾ ਲਵੋ। ਮੈਂ ਆਪ ਜੀ ਦੇ ਸੱਚੇ ਦਰਬਾਰ ਤੋਂ ਬਲਿਹਾਰ ਜਾਂਦਾ ਹਾਂ। ਇਸ ਚਿੱਠੀ ਨੂੰ ਲਿਖ ਕੇ ਗੁਰੂ ਅਰਜਨ ਦੇਵ ਜੀ ਨੇ ਸਿੱਖ ਨੂੰ ਸੱਦਿਆ ਤੇ ਕਿਹਾ ਕਿ ਇਹ ਚਿੱਠੀ ਸਤਿਗੁਰੂ ਜੀ ਤੋਂ ਬਿਨਾਂ ਨਾ ਕਿਸੇ ਨੂੰ ਦਿਖਾਉਣੀ ਤੇ ਨਾ ਹੀ ਫੜਾਉਣੀ, ਸਤਿਗੁਰੂ ਜੀ ਦੇ ਅੱਗੇ ਰੱਖਣੀ। ਇਉਂ ਆਗਿਆ ਪਾ ਕੇ ਸਿੱਖ ਚਿੱਠੀ ਲੈ ਕੇ ਰਾਮਦਾਸਪੁਰ ਵੱਲ ਚੱਲ ਪਿਆ। ਸਿਦਕੀ ਸਿੱਖ ਪੈਂਤੀ ਮੀਲ ਪੰਧ ਪੂਰਾ ਕਰਕੇ ਸਤਿਗੁਰੂ ਰਾਮਦਾਸ ਜੀ ਦੇ ਦਰਬਾਰ ਪਹੁੰਚ ਗਿਆ। ਸਬੱਬ ਨਾਲ ਪ੍ਰਿਥੀ ਚੰਦ ਜੀ ਕੋਲ ਨਹੀਂ ਸਨ ਤੇ ਹੋਰ ਕਿਸੇ ਨੂੰ ਉਸ ਸਿੱਖ ਨੇ ਚਿੱਠੀ ਨਹੀਂ ਸੀ ਦਿਖਾਈ। ਸਤਿਗੁਰੂ ਜੀ ਦੇ ਚਰਨਾਂ ਦੇ ਉੱਪਰ ਮੱਥਾ ਟੇਕ ਕੇ ਉਸ ਸਿੱਖ ਨੇ ਗੁਰੂ ਅਰਜਨ ਦੇਵ ਜੀ ਦੀ ਚਿੱਠੀ ਗੁਰੂ ਰਾਮਦਾਸ ਜੀ ਦੇ ਕਮਲ ਹੱਥਾਂ ਦੇ ਵਿੱਚ ਫੜਾ ਦਿੱਤੀ। ਗੁਰੂ ਸਾਹਿਬ ਨੇ ਚਿੱਠੀ ਪੜ੍ਹੀ ਤੇ ਉਸ ਉੱਪਰ ਲਿਖਿਆ ਨੰਬਰ ਦੇਖਿਆ, ਉਹ ਤਿੰਨ ਸੀ। ਗੁਰੂ ਜੀ ਬੋਲੇ, ਪਹਿਲੀਆਂ ਦੋ ਚਿੱਠੀਆਂ ਨੂੰ ਦਰਬਾਰ 'ਚ ਲਿਆਂਦਾ ਜਾਵੇ ਤੇ ਨਾਲ ਹੀ ਪ੍ਰਿਥੀ ਚੰਦ ਨੂੰ ਦਰਬਾਰ ਦੇ ਵਿੱਚ ਸੱਦਿਆ ਜਾਵੇ। ਉਹ ਦੋ ਚਿੱਠੀਆਂ ਵੀ ਉਸ ਕੋਲ ਹੀ ਹੋਣਗੀਆਂ। ਇਉਂ ਸਤਿਗੁਰੂ ਜੀ ਨੇ ਬਚਨ ਕੀਤਾ। ਪ੍ਰਿਥੀ ਚੰਦ ਜੀ ਦਰਬਾਰ ਦੇ ਵਿੱਚ ਆਏ। ਗੁਰੂ ਰਾਮਦਾਸ ਜੀ ਨੇ ਆਪਣੇ ਪੁੱਤਰ ਤੋਂ ਪੁੱਛਿਆ, ਬੇਟਾ ਪ੍ਰਿਥੀ ਚੰਦ, ਅਰਜਨ ਦੀ ਕੋਈ ਚਿੱਠੀ ਆਈ ਹੈ? ਪ੍ਰਿਥੀ ਚੰਦ ਨੇ ਉੱਤਰ ਦਿੱਤਾ, ਨਹੀਂ ਪਿਤਾ ਜੀ, ਮੈਨੂੰ ਤਾਂ ਵੀਰ ਦੀ ਕੋਈ ਚਿੱਠੀ ਨਹੀਂ ਮਿਲੀ। ਸਤਿਗੁਰੂ ਜੀ ਨੇ ਕਿਹਾ, ਪੁੱਤਰ ਜੀ, ਦੋ ਚਿੱਠੀਆਂ ਉਹਨਾਂ ਨੇ ਪਹਿਲਾਂ ਵੀ ਲਾਹੌਰ ਤੋਂ ਭੇਜੀਆਂ ਹਨ ਜੋ ਸਾਡੇ ਪਾਸ ਨਹੀਂ ਪਹੁੰਚੀਆਂ। ਪ੍ਰਿਥੀ ਚੰਦ ਜੀ ਨੇ ਉੱਤਰ ਦਿੱਤਾ, ਉਹਨਾਂ ਕਾਗਜ਼ ਦੇ ਟੁਕੜਿਆਂ ਨੂੰ ਮੈਂ ਕੀ ਕਰਨਾ ਸੀ? ਭਾਈ ਬੱਲੂ ਜੀ ਨੂੰ ਹੁਕਮ ਹੋਇਆ ਕਿ ਪ੍ਰਿਥੀ ਚੰਦ ਜੀ ਦੇ ਘਰੋਂ ਉਸ ਦਾ ਜਾਮਾ ਲਿਆਂਦਾ ਜਾਵੇ। ਭਾਈ ਬੱਲੂ ਜੀ ਨੇ ਸਤਿਗੁਰੂ ਜੀ ਦੀ ਆਗਿਆ ਦਾ ਪਾਲਨ ਕਰਦੇ ਹੋਏ ਪ੍ਰਿਥੀ ਚੰਦ ਦੇ ਘਰੋਂ ਉਸ ਦਾ ਜਾਮਾ ਲੈ ਆਂਦਾ। ਜੇਬ ਦੇ ਵਿੱਚੋਂ ਦੋਨੋਂ ਚਿੱਠੀਆਂ ਨਿਕਲ ਆਈਆਂ ਜੋ ਗੁਰੂ ਅਰਜਨ ਦੇਵ ਜੀ ਨੇ ਲਿਖੀਆਂ ਸਨ। ਪ੍ਰਿਥੀ ਚੰਦ ਨੂੰ ਚਿੱਠੀਆਂ ਦਿਖਾ ਕੇ ਸਤਿਗੁਰੂ ਜੀ ਨੇ ਕਿਹਾ, ਪੁੱਤਰ, ਬਾਪ ਤੇ ਛੋਟੇ ਵੀਰ ਨਾਲ ਧੋਖਾ। ਪ੍ਰਿਥੀ ਚੰਦ ਸ਼ਰਮਿੰਦਾ ਨਾ ਹੋਇਆ, ਸਗੋਂ ਉਲਟਾ ਕ੍ਰੋਧਵਾਨ ਹੋ ਕੇ ਕਹਿਣ ਲੱਗਾ, ਇਹ ਸਭ ਚਾਲ ਹੈ ਤਾਂ ਜੋ ਗੁਰਗੱਦੀ ਅਰਜਨ ਨੂੰ ਦੇ ਸਕੋ। ਮੈਂ ਵੱਡਾ ਪੁੱਤਰ ਹਾਂ, ਗੁਰਿਆਈ 'ਤੇ ਹੱਕ ਮੇਰਾ ਹੈ। ਉੱਚੀ ਉੱਚੀ ਬੋਲਦਾ ਹੋਇਆ ਪ੍ਰਿਥੀ ਚੰਦ ਸਤਿਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚੋਂ ਬਾਹਰ ਚਲਿਆ ਗਿਆ। ਸਤਿਗੁਰੂ ਜੀ ਨੇ ਕੋਈ ਮੰਦਾ ਬਚਨ ਨਹੀਂ ਕਿਹਾ। ਸਤਿਗੁਰੂ ਰਾਮਦਾਸ ਜੀ ਨੇ ਉਸ ਵੇਲੇ ਬਾਬਾ ਬੁੱਢਾ ਜੀ ਨੂੰ ਕੋਲ ਸੱਦ ਕੇ ਹੁਕਮ ਕੀਤਾ, ਬਾਬਾ ਜੀ, ਆਪ ਗੁਰੀਆ ਬਾਲੂ ਤੇ ਦੋ ਸਿੱਖ ਹੋਰ ਨਾਲ ਲੈ ਕੇ ਲਾਹੌਰ ਜਾਓ ਤੇ ਪੁੱਤਰ ਅਰਜਨ ਦੇਵ ਜੀ ਨੂੰ ਬੜੇ ਸਤਿਕਾਰ ਨਾਲ ਇੱਥੇ ਲੈ ਆਓ।
ਉਹਨਾਂ ਨੂੰ ਹੌਸਲਾ ਦੇਣਾ ਤੇ ਇਹ ਵੀ ਦੱਸ ਦੇਣਾ ਕਿ ਚਿੱਠੀਆਂ ਦਾ ਉੱਤਰ ਕਿਉਂ ਨਹੀਂ ਦਿੱਤਾ ਗਿਆ। ਸੱਤ ਬਚਨ ਆਖ ਕੇ ਬਾਬਾ ਬੁੱਢਾ ਜੀ ਨੇ ਸਤਿਗੁਰੂ ਜੀ ਦੇ ਚਰਨਾਂ ਦੇ ਉੱਪਰ ਮੱਥਾ ਟੇਕਿਆ ਤੇ ਭਾਈ ਗੁਰੀਏ ਤੇ ਬਾਲੂ ਤੇ ਹੋਰ ਦੋ ਸਿੱਖਾਂ ਨੂੰ ਨਾਲ ਲੈ ਕੇ ਲਾਹੌਰ ਨੂੰ ਤੁਰ ਪਏ। ਦੂਸਰੇ ਦਿਨ ਬਾਬਾ ਬੁੱਢਾ ਜੀ ਤੇ ਸਿੱਖ ਦੁਪਹਿਰ ਦੇ ਵੇਲੇ ਲਾਹੌਰ ਪਹੁੰਚ ਗਏ। ਗੁਰੂ ਅਰਜਨ ਦੇਵ ਜੀ ਕੋਲ ਪਹੁੰਚ ਜਾ ਨਮਸਕਾਰ ਕੀਤੀ। ਸਾਰਾ ਹਾਲ ਰਾਮਦਾਸਪੁਰ ਦਾ ਦੱਸਿਆ ਤੇ ਗੁਰੂ ਜੀ ਦਾ ਪੁੱਛਿਆ। ਉਸ ਵੇਲੇ ਸਾਹਿਬਜ਼ਾਦਿਆਂ ਨੂੰ ਬਾਬਾ ਜੀ ਆਖਿਆ ਜਾਂਦਾ ਸੀ। ਬਾਬਾ ਬੁੱਢਾ ਜੀ ਨੇ ਕਿਹਾ, ਬਾਬਾ ਜੀ, ਸਤਿਗੁਰੂ ਜੀ ਨੇ ਹੁਕਮ ਕੀਤਾ ਹੈ ਆਪ ਜੀ ਨੂੰ ਰਾਮਦਾਸਪੁਰ ਲਿਆਂਦਾ ਜਾਵੇ। ਸਤਿਗੁਰੂ ਰਾਮਦਾਸ ਜੀ ਆਪ ਜੀ ਨੂੰ ਯਾਦ ਕਰ ਰਹੇ ਹਨ। ਇਹ ਸੁਣਦੇ ਸਾਰ ਹੀ ਗੁਰੂ ਅਰਜਨ ਦੇਵ ਜੀ ਬਹੁਤ ਪ੍ਰਸੰਨ ਹੋਏ ਤੇ ਉਹਨਾਂ ਨੇ ਕਰਤਾਰ ਦਾ ਧੰਨਵਾਦ ਕਰਦੇ ਹੋਏ ਸਿੱਖਾਂ ਸਮੇਤ ਰਾਮਦਾਸਪੁਰ ਜਾਣ ਲਈ ਤਿਆਰ ਹੋ ਗਏ। ਗੁਰੂ ਜੀ ਦੇ ਤੁਰਨ ਸਮੇਂ ਲਾਹੌਰ ਦੀਆਂ ਸੰਗਤਾਂ ਬਹੁਤ ਉਦਾਸ ਹੋਈਆਂ, ਕਿਉਂਕਿ ਗੁਰੂ ਜੀ ਜਿੰਨਾ ਸਮਾਂ ਲਾਹੌਰ ਰਹੇ ਓਨੇ ਦਿਨ ਹੀ ਗੁਰਮਤਿ ਦਾ ਪ੍ਰਚਾਰ ਕਰਦੇ ਰਹੇ। ਗੁਰੂ ਜੀ ਨੇ ਉਸ ਵੇਲੇ ਸਭ ਨੂੰ ਹੌਸਲਾ ਦਿੰਦੇ ਹੋਏ ਕਿਹਾ, ਮੁੜ ਕੇ ਫਿਰ ਲਾਹੌਰ ਆਵਾਂਗੇ। ਦੂਸਰੇ ਦਿਨ ਗੁਰੂ ਅਰਜਨ ਦੇਵ ਜੀ ਰਾਮਦਾਸਪੁਰ ਪਹੁੰਚ ਗਏ। ਸਤਿਗੁਰੂ ਜੀ ਦੇ ਚਰਨ ਫੜ ਕੇ ਕਿੰਨਾ ਹੀ ਚਿਰ ਵੈਰਾਗ ਕਰਦੇ ਰਹੇ। ਗੁਰੂ ਰਾਮਦਾਸ ਜੀ ਨੇ ਆਪ ਜੀ ਨੂੰ ਸੀਨੇ ਨਾਲ ਲਾ ਕੇ ਪਿਆਰ ਕੀਤਾ ਤੇ ਕਿਹਾ, ਪੁੱਤਰ ਜੀ, ਅੱਜ ਤੋਂ ਤੁਸੀਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਹਨ। ਅਗਲੇ ਦਿਨ ਜਦ ਪ੍ਰਿਥੀ ਚੰਦ ਨੂੰ ਸਾਰੀ ਘਟਨਾ ਦਾ ਪਤਾ ਲੱਗਾ ਤਾਂ ਉਸ ਨੇ ਗੁਰੂ ਜੀ ਪਾਸ ਪਹੁੰਚ ਕੇ ਫਿਰ ਤੋਂ ਗੁਰਿਆਈ ਬਾਬਤ ਚਰਚਾ ਕਰਨੀ ਚਾਹੀ। ਗੁਰੂ ਰਾਮਦਾਸ ਜੀ ਨੇ ਉਸ ਨੂੰ ਬਹੁਤ ਸਮਝਾਇਆ ਕਿ ਝਗੜਾ ਨਾ ਕਰ, ਗੁਰਿਆਈ ਉਸ ਨੂੰ ਮਿਲਣੀ ਹੈ ਜੋ ਯੋਗ ਹੈ। ਪਰ ਪ੍ਰਿਥੀ ਚੰਦ ਇੱਕੋ ਗੱਲ ਨੂੰ ਦੁਹਰਾ ਰਿਹਾ ਸੀ ਕਿ ਮੈਂ ਵੱਡਾ ਹਾਂ, ਮੇਰਾ ਹੱਕ ਹੈ ਗੁਰਿਆਈ 'ਤੇ। ਜਦੋਂ ਪ੍ਰਿਥੀ ਚੰਦ ਬਹੁਤ ਜ਼ਿੱਦ ਕਰੀ ਗਿਆ ਤਾਂ ਗੁਰੂ ਰਾਮਦਾਸ ਜੀ ਨੇ ਕਿਹਾ, ਗੁਰੂ ਅਰਜਨ ਦੇਵ ਜੀ ਨੇ ਜੋ ਤਿੰਨ ਸ਼ਬਦ ਉਚਾਰੇ ਨੇ, ਚੌਥਾ ਵਾਕ ਤੁਸੀਂ ਰਚ ਕੇ ਸ਼ਬਦ ਪੂਰਾ ਕਰ ਦਿਓ। ਬਾਣੀ ਧਰਮਾਤਮਾ ਤੇ ਆਤਮਿਕ ਗਿਆਨ ਵਾਲੇ ਮਹਾਂਪੁਰਸ਼ ਰਚ ਸਕਦੇ ਹਨ। ਮਾਇਆਵਾਦੀ ਨੂੰ ਇੰਨੀ ਸੂਝ-ਬੂਝ ਕਿੱਥੇ? ਪਲ ਕੁ ਬੈਠ ਸੋਚਿਆ ਤੇ ਉੱਠ ਬੈਠਾ ਕਿ ਉਸ ਕੋਲੋਂ ਬਾਣੀ ਨਹੀਂ ਉਚਾਰੀ ਜਾਣੀ। ਨਿਮਰਤਾ ਦੀ ਥਾਂ ਗੁੱਸੇ ਨੂੰ ਪ੍ਰਗਟ ਕਰਦਾ ਹੋਇਆ ਸਤਿਗੁਰੂ ਜੀ ਨੂੰ ਆਖਿਆ, ਤੁਸੀਂ ਮੇਰੇ ਬਾਪ ਨਹੀਂ ਦੁਸ਼ਮਣ ਜੇ। ਮੈਂ ਅਰਜਨ ਨੂੰ ਗੁਰਗੱਦੀ ਦੇ ਉੱਪਰ ਨਹੀਂ ਬੈਠਣ ਦਿਆਂਗਾ। ਮੈਂ ਲਾਹੌਰ ਜਾ ਕੇ ਦਾਅਵਾ ਕਰਾਂਗਾ। ਇਉਂ ਆਖਦਾ ਹੋਇਆ ਉਹ ਚਲਿਆ ਗਿਆ। ਪ੍ਰਿਥੀ ਚੰਦ ਦੀ ਇਹ ਦਸ਼ਾ ਦੇਖ ਸਤਿਗੁਰੂ ਜੀ ਨੇ ਇਹ ਸ਼ਬਦ ਉਚਾਰਿਆ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਰਹਾਉ। ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੈ ਨ ਆਪ। ਖਿਨ ਮਹਿ ਛੋਡਿ ਜਾਇ ਬਿਖਿਆ ਰਸ ਤਉ ਲਾਗੈ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ ਹਰਿ ਤਿਨ ਕੇ ਜਾਪੋ ਜਾਪ। ਉਪਦੇਸ਼ ਕਰਤ ਨਾਨਕ ਜਨ ਤੁਮਕੋ ਜੋ ਸੁਨੋ ਤਉ ਜਾਇ ਸੰਤਾਪ।
ਤਿਸ ਦਾ ਅਰਥ, ਹੇ ਪੁੱਤਰ, ਆਪਣੇ ਪਿਤਾ ਨਾਲ ਕਿਉਂ ਝਗੜਾ ਕਰਦਾ ਹੈ? ਜਿਸ ਪਿਤਾ ਨੇ ਤੈਨੂੰ ਜਨਮ ਦਿੱਤਾ, ਪਾਲ ਪੋਸ ਕੇ ਵੱਡਾ ਕੀਤਾ, ਉਸ ਨਾਲ ਝਗੜਾ ਕਰਨਾ ਪਾਪ ਹੈ। ਹੇ ਪੁੱਤਰ, ਜਿਸ ਧਨ ਦਾ ਤੂੰ ਮਾਣ ਕਰਦਾ ਹੈ, ਉਹ ਧਨ ਕਦੇ ਵੀ ਕਿਸੇ ਦਾ ਆਪਣਾ ਨਹੀਂ ਬਣਿਆ। ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ। ਗੁਰੂ ਨਾਨਕ ਦੇਵ ਜੀ ਜੋ ਉਪਦੇਸ਼ ਤੁਹਾਨੂੰ ਕਰਦੇ ਹਨ, ਜੇ ਤੁਸੀਂ ਉਸ ਉਪਦੇਸ਼ ਨੂੰ ਧਿਆਨ ਨਾਲ ਸੁਣੋ ਤਾਂ ਤੁਹਾਡੇ ਅੰਦਰ ਦੇ ਸਾਰੇ ਦੁੱਖ ਕਲੇਸ਼ ਦੂਰ ਹੋ ਜਾਣਗੇ। ਜਦੋਂ ਪ੍ਰਿਥੀ ਚੰਦ ਚਲਿਆ ਗਿਆ ਤਾਂ ਸਤਿਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਪਾਸ ਬੁਲਾਇਆ ਤੇ ਉਸ ਚੌਥੀ ਚਿੱਠੀ ਭਾਵ ਸ਼ਬਦ ਨੂੰ ਪੂਰਾ ਕਰਨ ਲਈ ਕਿਹਾ। Guru Arjan Dev ji ਨੇ ਉਸ ਵੇਲੇ ਚੌਥਾ ਸ਼ਬਦ ਇਉਂ ਉਚਾਰਨ ਕੀਤਾ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਸੇਵ ਕਰੀ ਪਲ ਚੱਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਕੋਲੀ ਜੀਉ ਕੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਉਸ ਦਿਨ ਗੁਰੂ ਰਾਮਦਾਸ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਉਹ ਗੁਰੂ ਅਰਜਨ ਦੇਵ ਜੀ ਨੂੰ ਗੁਰਿਆਈ ਦਾ ਤਿਲਕ ਲਗਾਉਣ ਵਾਸਤੇ ਤਿਆਰੀ ਕਰਨ। ਉਸ ਦਿਨ ਦੂਰ ਦੂਰ ਤੋਂ ਸੰਗਤਾਂ ਨੂੰ ਸੱਦਿਆ ਗਿਆ। ਜੋ ਮਸੰਦ ਬਾਹਰ ਸਨ, ਉਹਨਾਂ ਨੂੰ ਛੇਤੀ ਹੀ ਮੁੜਨ ਵਾਸਤੇ ਹੁਕਮਨਾਮੇ ਭੇਜੇ ਗਏ। ਗੁਰੂ ਰਾਮਦਾਸ ਜੀ ਦਾ ਹੁਕਮ ਸੁਣ ਕੇ ਬਾਬਾ ਬੁੱਢਾ ਜੀ, ਭਾਈ ਗੁਰੀਆ ਜੀ ਤੇ ਹੋਰ ਮੁਖੀ ਸਿੱਖ ਸਾਰੇ ਕਾਰਜ ਕਰਨ ਲੱਗੇ। ਦੂਰ ਨੇੜੇ ਸੰਗਤਾਂ ਨੂੰ ਸੰਦੇਸ਼ ਭੇਜੇ ਗਏ ਤੇ ਬਾਰਾਂ ਮਸੰਦਾਂ ਨੂੰ ਛੇਤੀ ਤੋਂ ਛੇਤੀ ਬੁਲਾ ਲਿਆ ਗਿਆ। ਸਾਰੀ ਸੰਗਤ ਇਕੱਠੀ ਹੋ ਗਈ ਤੇ ਬਾਰਾਂ ਮਸੰਦ ਵੀ ਪੁੱਜ ਗਏ। Guru Arjan Dev ji ਦੇ ਗੁਰਿਆਈ ਦੇ ਤਿਲਕ ਦੇ ਵੇਲੇ ਸ਼ਰਧਾਲੂ ਸਿੱਖ ਭੇਟਾ ਲੈ ਕੇ ਆਏ। ਸਵੇਰ ਵੇਲੇ ਦੀਵਾਨ ਸਜਿਆ। ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੇ ਗੁਰਬਾਣੀ ਪੜ੍ਹੀ ਤੇ ਗੁਰਬਾਣੀ ਦੀ ਸੰਖੇਪ ਵਿਆਖਿਆ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਾਇਮ ਕੀਤੀ ਮਰਿਆਦਾ ਅਨੁਸਾਰ ਪਹਿਲਾਂ ਬਾਬਾ ਬੁੱਢਾ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਥੜ੍ਹੇ ਦੇ ਉੱਪਰ ਬਿਠਾ ਕੇ ਗੁਰਿਆਈ ਦਾ ਤਿਲਕ ਲਗਾਇਆ। ਜਦੋਂ ਤਿਲਕ ਦੀ ਰਸਮ ਪੂਰੀ ਹੋ ਗਈ ਤਾਂ ਗੁਰੂ ਰਾਮਦਾਸ ਜੀ ਨੇ ਪੰਜ ਪੈਸੇ ਤੇ ਨਰੇਲ ਅੱਗੇ ਰੱਖ ਕੇ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੇ ਉੱਪਰ ਮੱਥਾ ਟੇਕਿਆ। ਤਿੰਨ ਪਰਕਰਮਾ ਲਈਆਂ ਤੇ ਗੁਰਿਆਈ ਦੀ ਮਰਿਆਦਾ ਪੂਰੀ ਕੀਤੀ। ਸਤਿਗੁਰੂ ਜੀ ਦੇ ਪਿੱਛੋਂ ਸਾਰੀ ਸੰਗਤ ਨੇ ਮੱਥਾ ਟੇਕ ਕੇ ਕਰ ਭੇਟਾ ਅੱਗੇ ਰੱਖੀ। ਗੁਰਿਆਈ ਦੀ ਮਰਿਆਦਾ ਸਤਿਗੁਰੂ ਰਾਮਦਾਸ ਜੀ ਦੀ ਬਾਣੀ ਆਨੰਦ ਸਾਹਿਬ ਦੇ ਪਾਠ ਦੇ ਭੋਗ ਨਾਲ ਸੰਪੂਰਨ ਕੀਤੀ ਗਈ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਰੀ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।